One pair, light 1 2, pair 2। ਹੁਣ ਰੈੱਡ ਤੇ ਬਲੂ ਤੇ ਹੀ ਕਨੈਕਸ਼ਨ ਦਿੱਤੇ ਹੋਏ ਆ ਉਹ।
ਇਹ ਨਹੀਂ ਆ ਵੀ ਲਾਈਟਾਂ ਲਾ ਦਿੱਤੀਆਂ ਤੇ ਤਾਰਾਂ ਕੱਸਤੀਆਂ ਤੇ ਚੱਲ ਪਊਗਾ। ਲੈਪਟਾਪ ਵਾਲਾ ਕੰਮ ਜ਼ਰੂਰੀ ਹੈ। ਚਾਨਣ ਤਾਂ ਬਹੁਤ ਜ਼ਿਆਦਾ ਹਨਾ।
ਬਹੁਤ ਦੂਰੋਂ ਪਤਾ ਲੱਗਦਾ, ਦੂਰੋਂ।
ਹਾਂ, ਕਿੰਨੇ ਸੋਹਣੇ ਲੱਗਦੇ ਲਾਈਟਾਂ ਜਿਹੀਆਂ ਲਾਈਆਂ ਦਾ, ਘੈਂਟ ਆ ਵੀ ਹਨਾ।
ਲੱਗੇ ਤਾਂ ਉੱਥੇ ਹੈਗਾ ਉਹ।
ਲਓ ਵੀ ਸਾਰਾ ਕੁਝ ਹੋ ਗਿਆ ਰੈਡੀ, ਬਾਈਕ ਆਪਣੀ ਬਿਲਕੁਲ ਰੈਡੀ ਹੈ। ਦੀਪਕ ਨੇ ਆਪਾਂ ਨੂੰ ਵਾਹਵਾ ਸਾਰਾ ਡਿਸਕਾਊਂਟ ਕਰਤਾ, ਪਰ ਉਹਨਾਂ ਦੱਸਣਾ ਨਹੀਂ ਕਿਸੇ ਨੂੰ, ਸਪੈਸ਼ਲੀ ਕੀਤਾ ਉਹਨਾਂ ਤੁਹਾਡੇ ਵਾਸਤੇ। ਤੇ ਬਾਈਕ ਬਿਲਕੁਲ ਰੈਡੀ ਖੜੀ ਹੈ, ਹੈਲਮਟ ਪਾਉਂਦੇ ਆ ਤੇ ਚੱਲਦੇ ਆ ਆਪਾਂ ਹੁਣ NS1 ਤੇ, ਉੱਥੇ ਥੋੜ੍ਹੀਆਂ ਕੁਛ ਕੰਮ ਕਰਾਉਣਾ ਕਰਾ ਲਈਏ। ਠੀਕ ਆ ਦੀਪਕ ਜੀ। ਲਓ ਵੀ ਆਪਾਂ ਆ ਗਏ NS1 ਤੇ। ਆਹ ਸਾਰੀ ਅਸੈਸਰੀ ਅੰਦਰ ਦਾ ਮਾਹੌਲ ਆ ਪੂਰਾ ਸ਼ਾਨਦਾਰ। ਇਹਨਾਂ ਕੋਲ ਵੀ ਬਹੁਤ ਸਾਰੀਆਂ ਬਾਈਕਾਂ ਖੜੀਆਂ, ਜੇ ਜੀ ਮਰਜ਼ੀ ਬਾਈਕ ਲੈ ਲਓ, ਹਾਰਲੇ ਲੈ ਲਓ, BMW ਲੈ ਲਓ, ਬਹੁਤ ਕੁਛ ਖੜਾ ਹੈ। ਠੀਕ ਆ, ਤੇ ਆਪਣਾ ਮੋਟਰਸਾਈਕਲ ਵੀ ਇੱਥੇ ਆ ਗਿਆ ਹੈਗਾ। ਆਪਾਂ ਇੱਥੋਂ ਲਵਾਉਣਾ ਇੱਕ ਤਾਂ ਟੈਂਕ ਬੈਗ, ਇੱਕ ਆਪਾਂ Denali D7 Pro ਦੀਆਂ ਲਾਈਟਾਂ ਮੰਗਾ ਲਈਆਂ ਸੀਗੀਆਂ ਉਹ, ਤੇ ਇੱਕ ਲਾਵਾਂਗੇ ਆਪਾਂ cansmart। ਤੇ ਆਹ ਖੜਾ ਮੋਟਰਸਾਈਕਲ। ਏਜੰਸੀ ਤੋਂ ਬਾਅਦ ਸਿੱਧਾ ਹੀ ਆਪਾਂ NS1 ਤੇ ਪਹੁੰਚ ਗਏ ਹਾਂ, ਕਿਉਂਕਿ ਆਪਾਂ ਨੂੰ ਨਾ ਦੁਬਾਰਾ ਆਉਣਾ ਔਖਾ ਬਹੁਤ ਹੈ, ਨਾ ਹੀ ਆਪਣੇ ਕਿਸੇ ਨੂੰ ਪਤਾ cansmart ਬਾਰੇ, ਤਾਂ ਕਰਕੇ ਅੱਜ ਇੱਥੋਂ ਹੀ ਲਵਾ ਕੇ ਹੀ ਲੈ ਕੇ ਜਾਣਾ ਸਾਰਾ ਕੁਛ।
ਹੋਰ
ਹੋਰ ਉਹ ਆਪਣੇ ਵਰਗੇ ਤਾਂ ਕਿਸੇ ਨੂੰ ਪਤਾ ਹੀ ਨਹੀਂ ਵੀ cansmart ਕੀ ਚੀਜ਼ ਆ। ਕਹਿੰਦਾ ਅੱਛਾ ਇਹ ਕੀ ਆ।
ਉੱਧਰ ਲੋਟ ਨਹੀਂ ਆਉਣਾ।
ਹਾਂ, ਤਾਂ ਹੀ ਨਾ ਆਪਣਾ ਹੋ ਜੂ ਕੰਮ ਘੰਟੇ 'ਚ ਹੋ ਜੂ ਬਾਈ।
ਹੋ ਜਾਣਾ ਵਧੀਆ ਕੰਮ।
ਚਲੋ ਗੁੱਡ। ਲਓ ਜੀ, ਆਹ ਪਿਆ ਆਪਣਾ ਟੈਂਕ ਬੈਗ, ਆਹ ਆਪਣੀਆਂ ਉਹ cansmart ਤੇ ਲਾਈਟਾਂ ਲੂਟਾਂ ਆ ਗਿਆ ਸਾਰਾ ਕੁਛ, ਬਾਕੀ ਲੱਗੇ ਤੋਂ ਬਾਅਦ ਹੀ ਪਤਾ ਲੱਗਣਾ ਸਹੀ ਤਾਂ। ਲੈ ਵੀ ਭਲਵਾਨੋ ਚੱਲੀ ਜਾਂਦਾ ਕੰਮ, ਲਾਈਟਾਂ ਲਾ ਤੀਆਂ ਆਪਾਂ, ਲਾਈਟਾਂ ਹੈਗੀਆਂ ਆਪਣੀਆਂ D7 Pro ਤੇ cansmart ਵੀ ਲਾਤਾ। Cansmart ਆਹ ਚੀਜ਼ ਹੈ, ਆਹ ਨਿੱਕਾ ਜਿਹਾ ਪੁਰਜਾ, ਇਹਨੂੰ ਕਹਿੰਦੇ cansmart। ਇਹ ਸਾਰੀਆਂ ਲਾਈਟਾਂ ਲੂਟਾਂ ਕੰਟਰੋਲ ਕਰੂਗਾ ਆਪਣਾ, ਦੱਸਾਂਗੇ ਬਾਅਦ ਚ ਵੀ ਕਿਵੇਂ ਕਿਵੇਂ ਕੰਟਰੋਲ ਕਰਦਾ ਤੇ ਕੀ ਕੀ ਕਰਦਾ।
ਟਾਈਮ ਦੱਸੋ।
ਤੇ ਹਾਂ, ਟਾਈਮ ਹੋ ਗਿਆ ਜੀ 5:17 ਤੇ ਹਜੇ ਆਪਾਂ ਇੱਥੇ ਫਿਰਦੇ ਮੋਹਾਲੀ, ਤੇ ਪਿੰਡ ਵੀ ਪਹੁੰਚਣਾ। ਤੇ ਲਾਈਟਾਂ ਹੈਗੀਆਂ ਸੋਹਣੇ cansmart 1,05,700 ਦੀਆਂ, ਤੇ ਬਾਕੀ ਨਿੱਕੇ ਨਿੱਕੀਆਂ ਚੀਜ਼ਾਂ ਹੋਰ ਵੀ ਆ। ਆਹ ਟੈਂਕ ਬੈਗ ਹੋ ਗਿਆ, ਉਹ ਰਿੰਗ ਰੁੰਗ ਜਿਹਾ ਤੇ ਲਟਰ ਪਟਰ ਵਾਹਵਾ ਕੁਛ ਹੈ। ਤੇ ਬਾਅਦ 'ਚ ਸਾਰਾ ਜੋੜ ਜੁਮਾ ਜਿਹਾ ਲਾਵਾਂ ਕਿਹੜਾ ਲਵਾ ਲਈਏ। ਲੈ ਜਗਾਤੀਆਂ ਲਾਈਟਾਂ ਆਪਣੇ ਰਿੱਕੀ ਸਾਹਿਬ ਨੇ। ਇਹਦੇ ਵਾਸਤੇ ਬਈ ਲੈਪਟਾਪ ਨਾਲ ਕਨੈਕਟ ਕਰਕੇ ਪੂਰਾ ਸੌਫਟਵੇਅਰ ਆ ਇਹਦਾ, ਉਹਦੇ ਨਾਲ ਇਹ ਸਹੀ ਕੰਮ ਕਰਨ ਲੱਗਣਗੀਆਂ। ਇਹ ਨਹੀਂ ਆ ਵੀ ਲਾਈਟਾਂ ਲਾ ਦਿੱਤੀਆਂ ਤੇ ਤਾਰਾਂ ਕੱਸਤੀਆਂ ਤੇ ਚੱਲ ਪਊਗਾ। ਲੈਪਟਾਪ ਵਾਲਾ ਕੰਮ ਜ਼ਰੂਰੀ ਹੈ।
ਬਹੁਤ ਹੈ ਯਾਰ।
ਚਾਨਣ ਤਾਂ ਬਹੁਤ ਜ਼ਿਆਦਾ ਹੈ ਨਾ।
ਹਾਂ, ਬਹੁਤ ਅੱਛਾ, ਦੂਰੋਂ ਪਤਾ ਲੱਗਦਾ ਦੂਰੋਂ।
ਹਾਂ, ਦੂਰੋਂ ਬਹੁਤ ਪਤਾ ਲੱਗਦਾ, ਹਜੇ ਹਨੇਰੇ ਪਤਾ ਲੱਗੂਗਾ, ਪਰ ਚਾਨਣ ਬਹੁਤ ਜ਼ਿਆਦਾ ਹੈ ਬਈ। ਆਹ ਉੱਪਰਲੀਆਂ ਲਾਈਟਾਂ ਸਟਾਕ ਲਾਈਟਾਂ ਜਿਹੜੀਆਂ ਨਾਲ ਆਈਆਂ ਤੇ ਉਹਨਾਂ ਦੇ ਚਾਨਣ ਦੇ ਇਹਦੇ ਮੁਕਾਬਲੇ ਕੁਛ ਵੀ ਨਹੀਂ ਗਾ।
ਅਗਲੀ ਵਾਰੀ ਕਾਰ ਆਉਂਦਾ ਉਹ ਅਗਲੀ ਵਾਰੀ ਆਵਾਂਗੇ ਤੇ ਲਾਲਾ ਦੇਖੋ ਤੇ ਲਾਈਟਾਂ ਬਹੁਤ ਸੋਹਣੀ ਕਰ
ਹੁਣ ਆਹ ਹੋ ਹੋ ਹੋ, ਝਾਕਿਆ ਨਹੀਂ ਜਾਂਦਾ, ਅੱਖਾਂ 'ਚ ਵੱਜਦੀਆਂ ਬਾਈ ਇੱਥੇ ਤਾਂ।
ਹਲੇ ਤਾਂ ਸੈਂਟਰ ਚੱਲੀਆਂ ਨਹੀਂ।
ਪਹਿਲਾਂ ਕੱਲੀਆਂ ਆਹ ਤੇ ਆਹ ਜਗਦੀਆਂ ਸੀ, ਹੁਣ ਆਹ ਸੈਂਟਰ ਵਾਲੀਆਂ ਵੀ ਨਾਲ ਜਗਣ ਲੱਗ ਪਈਆਂ। ਇਹ ਬੰਦ ਸੀਗੀਆਂ, ਹੁਣ ਯੈਲੋ ਜਿਹੇ ਲਾਏ ਆ। ਇਹ ਅਲੱਗ ਅਲੱਗ ਆਪਣੇ ਕੋਲ ਤਿੰਨ ਚਾਰ ਇਹੋ ਜਿਹੇ, ਦੱਸਾਂਗੇ ਤਾਂ ਸਾਰਾ ਕੁਛ। ਕੇਰਾਂ ਆਪਾਂ ਚਲਾਈਏ ਤੇ ਪਿੰਡ ਨੂੰ ਚੱਲੀਏ, ਲੇਟ ਆ ਕੰਮ।
1 pair light 1 2 pair 2। ਹੁਣ ਰੈੱਡ ਤੇ ਬਲੂ ਤੇ ਹੀ ਕਨੈਕਸ਼ਨ ਦਿੱਤੇ ਹੋਏ ਆ ਇਹ ਵਾਲੇ।
ਇਧਰ ਆ, ਮੂੰਹ ਇਧਰ ਕਰ, ਮੂੰਹ ਇਧਰ ਕਰ, ਲੱਤ ਤੂੰ ਇਧਰ। ਫਿਰ ਮੈਨੂੰ ਲੱਗਦਾ D4 ਦੀ ਮੇਰੀ ਰੋਸ਼ਨੀ ਘੱਟ ਹੈ।
ਲੈ ਵੀ ਭਲਵਾਨੋ, ਮੋਟਰਸਾਈਕਲ ਦਾ ਕੰਮ ਆਪਣਾ ਮੋਟਾ ਮੋਟਾ ਹੋ ਗਿਆ। ਚਾੜ ਲਈਆਂ ਮੋਟੀਆਂ ਮੋਟੀਆਂ ਜੈਕਟਾਂ, ਹੁਣ ਚੱਲਦੇ ਆ ਪਿੰਡ ਨੂੰ। ਤੇ ਟਾਈਮ ਕਿੰਨਾ ਹੋ ਗਿਆ ਬਈ ਓਏ? 6:30 ਹੋ ਗਏ ਆ। ਦੇਖਦੇ ਆ ਕਿੰਨੇ ਟਾਈਮ 'ਚ ਪਹੁੰਚਦੇ ਆ, ਮਿਲਦੇ ਆ ਫਿਰ ਰਾਹ 'ਚ। ਲੋ ਵੀ ਬਾਈ, ਪਹਿਲਾਂ ਤਾਰਾ ਸਿੰਘ ਚਲਾਊਗਾ, ਫਿਰ ਗਾਂਹ ਜਾ ਕੇ ਸ਼ਹਿਰ ਤੋਂ ਬਾਹਰ ਮੈਂ ਚਲਾਊਂਗਾ, ਕਿਉਂਕਿ ਥੋੜ੍ਹਾ ਜਿਹਾ ਹਜੇ ਹਿਸਾਬ ਨਹੀਂ ਗਾ, ਨਵੀਂ ਨਵੀਂ ਚੀਜ਼ ਆ। ਤੇ ਚਲੋ ਵੀ ਖਿੱਚਦੇ ਆ ਵਾਟਾ, ਤੇਲ ਪਵਾਉਣ ਵਾਲਾ ਤੇਲ ਪਵਾਈਏ ਪਹਿਲਾਂ। ਲੈ ਵੀ ਹਜੇ ਆਪਾਂ ਮੁਹਾਲੀ ਸ਼ਹਿਰ 'ਚ ਗੇੜੇ ਦਿੰਦੇ ਫਿਰਦੇ ਆ। ਹੋਮਲੈਂਡ ਆ ਗਏ ਆ, ਹੋਮਲੈਂਡ ਆ ਆਪਣੇ ਸਾਹਮਣੇ ਬਿਲਕੁਲ। ਤੇ ਬਸ ਆਹ ਟ੍ਰੈਫਿਕ ਜਦੋਂ ਨਿਕਲ ਜੀਏ ਫਿਰ ਤਾਂ ਵਾਟ ਆਪਣੀ ਛੇਤੀ ਨਿਬੜ ਜੂਗੀ। ਇੱਥੇ ਹੀ ਟਾਈਮ ਲੱਗਣਾ ਜਿਹੜਾ ਲੱਗਣਾ। ਰੈੱਡ ਬੱਤੀ ਮਿਲਦੀ ਹੈ ਨਾ, ਫਿਰ ਸਾਰੀਆਂ ਰੈੱਡ ਹੀ ਮਿਲੀ ਜਾਂਦੀਆਂ। ਟਾਈਮ ਵੀ ਬੜਾ ਇਹਨਾਂ ਦਾ, 80-80 ਸਕਿੰਟ ਆ। ਕਿੰਨੇ ਸੋਹਣੇ ਲੱਗਦੇ ਲਾਈਟਾਂ ਜਿਹੀਆਂ ਲਾਈਆਂ ਦਾ, ਘੈਂਟ ਆ ਵੀ ਹਨਾ। ਮੈਂ ਨਾ ਨਜ਼ਾਰੇ ਆ। ਲੈ ਆਪਾਂ ਖਰੜ ਪਹੁੰਚ ਗਏ ਤੇ 7:05 ਹੋ ਗਏ ਆ। ਹੁਣ ਟ੍ਰੈਫਿਕ ਚੋਂ ਨਿਕਲੇ ਆ, ਹੁਣ ਖਿੱਚਦੇ ਆ ਵਾਟ। ਸਾਨੂੰ ਤੇਲ ਪਵਾ ਲਿਆ ਕੇਰਾ ਆਪਾਂ 19 ਲੀਟਰ ਕਿ 20 ਲੀਟਰ ਪੈ ਗਿਆ ਬਾਈ? 19 ਲੀਟਰ ਤੇਲ ਪਵਾ ਲਿਆ ਤੇ 7:23 ਹੋ ਗਏ ਆ।
ਹੋਰ ਪੈ ਜਾਂਦਾ ਹਲੇ ਤੇਲ ਤਾਂ।
ਹਜੇ ਆਪਾਂ ਖਰੜ ਤੋਂ ਬਾਹਰ ਹੀ ਨਿਕਲੇ ਆ। ਹੁਣ ਨੌਨ ਸਟੈਪ ਚੱਲਣਾ ਕੰਮ, ਲੁਧਿਆਣਾ ਟੱਪ ਕੇ ਹੀ ਵੇਖਾਂਗੇ ਕੀ ਬਣਦਾ। ਲੁਧਿਆਣੇ ਪਹੁੰਚ ਗਏ ਆ ਤੇ ਟਾਈਮ ਕਿੰਨਾ ਹੋ ਗਿਆ? 8:34 ਹੋ ਗਏ ਆ। ਤੇ ਵਾਟ ਆਪਣੀ ਇੱਥੋਂ ਰਹਿ ਗਈ ਆ 90 ਕਿਲੋਮੀਟਰ। ਤੇ ਬਸ ਗਾਂਹ ਕਿਤੇ ਜੂਸ ਪੀਣ ਦਾ ਮਨ ਹੈ, ਉਦੋਂ ਗਾਂਹ ਫਿਰ ਮੈਂ ਚਲਾਊਂਗਾ, ਬਾਈ ਪਿੱਛੇ ਬੈਠੂਗਾ। ਹਾਂ ਹਾਂ, ਪੁਲ ਚੜ੍ਹਨਾ ਹੀ ਖੱਬੇ ਕਰ ਲਓ, ਖੱਬੇ।
ਮੁੱਲਾਂਪੁਰ ਰਹਿ ਗਿਆ ਆਪਾਂ ਨੂੰ 9 ਤੇ ਜਗਰਾਉਂ 28। ਲੈ ਲਿਆ ਕੰਮ ਬਸ, ਆ ਗਏ ਹੁਣ ਤਾਂ। ਲੈ ਵੀ ਆਪਾਂ ਹੁਣ ਮੁੱਲਾਂਪੁਰ ਦੇ ਥੱਲੇ ਲਾ ਲਿਆ ਸੀ ਮੋਟਰਸਾਈਕਲ। ਇੱਥੇ ਥੋੜ੍ਹਾ ਜਿਹਾ ਨਾ ਜੂਸ ਜਾਸ ਪੀਣ ਦੀ ਤਮੰਨਾ ਹੈ, ਇਹ ਪੀਂਦੇ ਆ। ਕੌਫੀ ਕਾਪੀ ਪੀ ਕੇ ਨਾ ਬੁਰਾ ਹਾਲ ਜਿਹਾ ਪਿਆ। ਹਾਂ, ਝਟਕਾ ਨਾ ਵੱਜਣ ਦੀ ਬਸ। ਲੈ ਵੀ ਭਲਵਾਨੋ, ਡਰਾਈਵਰ ਹੋ ਗਏ ਚੇਂਜ। ਲੈ ਕਰ ਲੋ ਗੱਲ, ਸਟੈਂਡ ਰਹਿ ਗਿਆ ਆਪਣਾ ਬਾਈ। ਯਾਦ ਭੁੱਲ ਗਏ ਨਵਾਂ ਕੰਮ।
गाड़ी का कीमत इसका कितना है?
हाँ। कितना होगा?
6 लाख का होगा।
कितना?
6 लाख।
तीन बार कर लो, छः छः।
6 6 तीन बार। 18 लाख। वो सस्ता है।
ਹਾਂ ਹਾਂ, ਸੈੱਟ ਆ ਜਮਾਂ।
ਬਾਪ ਕੱਢੇ ਮੈਂ ਤੇਰੇ ਕੋਲ।
ਨਹੀਂ ਨਹੀਂ, ਹਾਂ, ਉਦੋਂ ਉੱਥੇ ਪਾਤਾ ਸੀ ਫੋਨ ਮੇਰੀ ਜੇਬ 'ਚ ਮੇਰਾ।
ਫੋਨ ਰੱਖ ਲੈ।
ਤੇ ਲਾਈਟਾਂ ਆਪਣੀਆਂ ਜਗਦੀਆਂ, ਉਹ ਲਾਈਟਾਂ ਦੂਜੀਆਂ ਵੱਡੀਆਂ ਜਗ ਪੈਂਦੀਆਂ ਆਪਦੇ ਆਪੇ ਕਿ ਜਗਾਉਣੀਆਂ ਪੈਣੀਆਂ?
ਨਹੀਂ ਵਧੀਆ ਨਹੀਂ ਤਾਂ ਹਾਈ
ਹਾਈ ਬੀਮ ਕਿੱਥੋਂ ਕਰਨੇ ਆ?
ਇਧਰ ਤਰ੍ਹਾਂ ਪਤਾ
ਲੈ ਵੀ ਆ ਗਿਆ ਰਾਜਾ ਢਾਬਾ ਜਗਰਾਉਂ। ਬਾਹਲੀਆਂ ਲਾਈਟਾਂ ਲੂਟਾਂ ਜਿਹੀਆਂ ਲਾਈਆਂ, ਬੜਾ ਸੋਹਣਾ ਮਾਹੌਲ ਜਿਹਾ ਲੱਗਦਾ ਰਾਤ ਨੂੰ ਇੱਥੇ ਦਾ, ਜਿਵੇਂ ਨਾ ਕਿਸੇ ਪੈਲਸ ਦੇ ਮੂਹਰੇ ਕੁਛ ਕੀਤਾ ਹੋਵੇ। ਕਮਾਲ ਆ। ਤੁਹਾਨੂੰ ਪਹੁੰਚ ਗਏ ਘਰੇ ਤੇ ਟਾਈਮ ਹੋ ਗਿਆ 10 ਵੱਜ ਗਏ ਆ। ਤੇਲ ਕਹਿੰਦੇ ਚੋਣਾ ਚੋਲੋ ਬਈ।
ਜ਼ਰੂਰੀ ਹੈ ਚਲੋ।
ਹਾਂ ਨਹੀਂ, ਸ਼ਗਨ ਵਿਹਾਰ ਤਾਂ ਕਰਨੇ ਚਾਹੀਦੇ ਆ। ਲੈ ਬਈ ਮਾਤਾ ਵੀ ਡਿੱਕੀ ਜਾਂਦੀ, ਸਾਰੇ ਡਿੱਕੀ ਜਾਂਦੇ ਆ। ਧਿਆਨ ਨਾਲ ਕਰਾਂ, ਬਚ ਕੇ ਬਚ ਕੇ ਬਚ ਕੇ।